ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਪੈਂਤੀ, ਆਓ ਸੁਣਦੇ ਹਾਂ। ਗੁਰੂ ਨਾਨਕ ਸਾਹਿਬ ਜੀ ਚੌਦਾਂ ਸੌ ਨੜਿਨਵੇਂ ਵਿੱਚ ਵੇਈਂ ਨਦੀ ਵਿੱਚ ਤਿੰਨ ਦਿਨ ਰਹੇ ਤੇ ਬਾਹਰ ਆਉਣ ਤੇ ਉਹਨਾਂ ਨੇ ਈਸ਼ਵਰ ਦਾ ਮੂਲ ਗਿਆਨ, ਜਿਸ ਨੂੰ ਮੂਲ ਮੰਤਰ ਵੀ ਕਹਿੰਦੇ ਹਨ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਸਾਡੀ ਝੋਲੀ ਵਿੱਚ ਪਾਇਆ। ਈਸ਼ਵਰ ਦੇ ਸਾਰੇ ਗਿਆਨ ਇਸ ਮੂਲ ਗਿਆਨ ਤੇ ਆਧਾਰਿਤ ਹਨ। ਆਓ ਇਸ ਤੇ ਵਿਚਾਰ ਕਰਦੇ ਹਾਂ। ਸੁਲਤਾਨਪੁਰ ਲੋਧੀ ਵਿਖੇ ਮੋਦੀਖਾਨੇ ਦੇ ਕੰਮ ਨੂੰ ਛੱਡਣ ਤੋਂ ਬਾਅਦ ਵੇਈਂ ਨਦੀ, ਜੋ ਸੁਲਤਾਨਪੁਰ ਵਿੱਚੋਂ ਲੰਘਦੀ ਹੈ, ਰੋਜ਼ਾਨਾ ਇਸ਼ਨਾਨ ਕਰਨ ਜਾਂਦੇ ਸਨ। ਇੱਕ ਦਿਨ ਗਏ ਤਾਂ ਤਿੰਨ ਦਿਨਾਂ ਬਾਅਦ ਪ੍ਰਭਾਤ ਵੇਲੇ ਬਾਹਰ ਨਿਕਲੇ ਤੇ ਇੱਕ ਥੜ੍ਹੇ ਤੇ ਬੈਠ ਕੇ ਬੜੀ ਅਲੌਕਿਕ ਮਿੱਠੀ ਵਿਸਮਾਦੀ ਆਵਾਜ਼ ਵਿੱਚ ਮੂਲ ਮੰਤਰ ਦਾ ਉਚਾਰਨ ਕੀਤਾ, ਜਿਸ ਨੂੰ ਸੁਣ ਕੇ ਲੋਕ ਇਕੱਠੇ ਹੋ ਗਏ, ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਣ ਲੱਗ ਪਏ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਸ ਪਰਮ ਤੇ ਪਵਿੱਤਰ ਵਿਚਾਰ ਤੋਂ ਹੀ ਸਿੱਖ ਧਰਮ ਦੀ ਬੁਨਿਆਦ ਰੱਖੀ ਗਈ ਸਮਝੀ ਜਾਂਦੀ ਹੈ। ਇਸ ਪਰਮ ਵਿਚਾਰਧਾਰਾ ਮੌਲਿਕ ਸਿਧਾਂਤ ਨੂੰ ਮੂਲ ਮੰਤਰ, ਮੁੱਖ ਸ਼ਲੋਕ ਕਿਹਾ ਜਾਂਦਾ ਹੈ। ਏਕਓਂਕਾਰ, ਪਰਮਾਤਮਾ ਇੱਕ ਹੈ ਤੇ ਪ੍ਰਥਮ ਸੱਚ ਹੈ। ਸਭ ਤੋਂ ਪਹਿਲੀ ਸ਼ਕਤੀ ਪਰਮਾਤਮਾ ਹੀ ਪ੍ਰਗਟ ਹੋਇਆ ਸੀ। ਇਸ ਕਰਕੇ ਹੀ ਪਹਿਲਾਂ ਏਕਾ ਲਿਖਿਆ ਗਿਆ ਹੈ। ਗੁਰੂ ਜੀ ਨੇ ਪਰਮਾਤਮਾ ਦੀ ਹੋਂਦ ਨੂੰ ਤੇ ਉਸ ਦੀ ਸੰਖੇਪ ਵਿਆਖਿਆ ਦਾ ਨਿਸ਼ਾਨ ਏਕਓਂਕਾਰ ਇਨਸਿਗਨੀਆ ਬਣਾ ਦਿੱਤਾ ਹੈ। ਊੜਾ ਉਸ ਵਕਤ ਪੰਜਾਬ ਦੀ ਪ੍ਰਸਿੱਧ ਪ੍ਰਚੱਲਤ ਗੁਰਮੁਖੀ ਪੰਜਾਬੀ ਭਾਸ਼ਾ ਦੀ ਵਰਣਮਾਲਾ ਦਾ ਪਹਿਲਾ ਅੱਖਰ ਹੈ। ਇਸ ਨੂੰ ਊੜਾ ਕਹਿੰਦੇ ਹਨ। ਭਾਸ਼ਾ ਰਾਹੀਂ ਗਿਆਨ ਉਪਜਦਾ ਹੈ। ਭਾਸ਼ਾ ਦੁਆਰਾ ਅਸੀਂ ਬੋਲਦੇ ਹਾਂ। ਭਾਸ਼ਾ ਨਾ ਹੋਵੇ ਤਾਂ ਅਸੀਂ ਗੂੰਗੇ ਹੋਵਾਂਗੇ ਤੇ ਨਾ ਹੀ ਅਸੀਂ ਸੋਚ ਸਕਾਂਗੇ ਤੇ ਨਾ ਹੀ ਵਿਚਾਰਾਂ ਦਾ ਪ੍ਰਗਟਾਅ ਹੋਵੇਗਾ। ਭਾਸ਼ਾ ਰਾਹੀਂ ਹੀ ਗਿਆਨ ਦੀ ਉਤਪਤੀ ਹੁੰਦੀ ਰਹਿੰਦੀ ਹੈ।
ਇਸ ਕਰਕੇ ਹੀ ਗੁਰੂ ਨਾਨਕ ਸਾਹਿਬ ਨੇ ਊੜੇ ਅੱਖਰ ਦੀ ਚੋਣ ਕੀਤੀ, ਕਿਉਂਕਿ ਇਸ ਸ੍ਰਿਸ਼ਟੀ ਦੇ ਮੂਲ ਆਕਾਰ ਨੂੰ ਵੀ ਆਪਣੀ ਬਣਤਰ ਦੁਆਰਾ ਪ੍ਰਗਟਾਉਂਦਾ ਹੈ। ਇਸ ਵਿੱਚ ਸਾਨੂੰ ਸਿੱਧੀ ਲਕੀਰ, ਗੋਲ ਤੇ ਅੰਡਾਕਾਰ ਰੂਪ ਨਜ਼ਰ ਆਉਂਦਾ ਹੈ ਤੇ ਸ੍ਰਿਸ਼ਟੀ ਵਿੱਚ ਸੂਰਜ, ਚੰਦ, ਤਾਰੇ, ਧਰਤੀਆਂ, ਸ੍ਰਿਸ਼ਟੀ ਦੇ ਸਾਰੇ ਜੀਵਾਂ ਦੀ ਉਤਪਤ ਦੇ ਸਾਧਨ ਗੋਲ ਹਨ। ਊੜੇ ਦੀ ਉੱਪਰਲੀ ਗੋਲਾਈ ਦੇ ਨਾਲ ਲੱਗੀ ਹੋਈ ਅੱਧੀ ਗੋਲਾਈ ਨੂੰ ਕਾਰ ਕਹਿੰਦੇ ਹਨ। ਕਾਰ ਦਾ ਮਤਲਬ ਹੈ ਇੱਕ ਰਸ ਲਗਾਤਾਰ ਵਿਆਪਕਤਾ ਅਤੇ ਇਹ ਆਕਾਰ ਦੇ ਆਦਿ ਅੰਤ ਦਾ ਪਤਾ ਨਹੀਂ ਹੈ, ਉਸ ਨੂੰ ਵੀ ਪ੍ਰਗਟਾਉਂਦੀ ਹੈ। ਊੜੇ ਦੇ ਬਾਕੀ ਆਕਾਰ ਗੋਲ, ਅੰਡਾਕਾਰ ਤੇ ਸਿੱਧਾ, ਇਹਨਾਂ ਤਿੰਨਾਂ ਰੂਪਾਂ ਵਿੱਚ ਸਾਰੀ ਸ੍ਰਿਸ਼ਟੀ ਦੀ ਰਚਨਾ ਤੇ ਉਹਨਾਂ ਦਾ ਕਾਰ ਵਿਹਾਰ ਹੋ ਰਿਹਾ ਹੈ। ਜਿਵੇਂ ਕਿ ਧਰਤੀ ਸੂਰਜ ਦੁਆਲੇ ਅੰਡਾਕਾਰ ਦੇ ਰੂਪ ਵਿੱਚ ਚੱਕਰ ਲਗਾਉਂਦੀ ਹੈ ਤੇ ਇਸੇ ਤਰ੍ਹਾਂ ਚੰਦਰਮਾ ਵੀ ਧਰਤੀ ਦੁਆਲੇ ਚੱਕਰ ਲਗਾਉਂਦਾ ਹੈ। ਅਸੀਂ ਗੁਰੂ ਨਾਨਕ ਸਾਹਿਬ ਨੂੰ ਧੰਨ ਧੰਨ ਕਹਿੰਦੇ ਹਾਂ ਕਿ ਉਹਨਾਂ ਨੇ ਕਿੰਨੀ ਵੱਡੀ ਤੇ ਉੱਤਮ ਸੋਚ ਨਾਲ ਊੜੇ ਨੂੰ ਪਰਮਾਤਮਾ ਦੀ ਰਚਨਾ, ਬ੍ਰਹਿਮੰਡ ਦਾ ਪ੍ਰਤੀਕ ਸਮਝਿਆ ਹੈ। ਊੜਾ ਅੱਗੇ ਗਣਿਤ ਦਾ ਏਕਾ ਅੰਕ ਲਗਾ ਕੇ ਪਰਮਾਤਮਾ ਤੇ ਉਸ ਦੀ ਰਚਨਾ ਦੀ ਹੋਂਦ ਨੂੰ ਕੂਜ਼ੇ ਵਿੱਚ ਸਮੁੰਦਰ ਵਾਂਗ ਦਰਸਾ ਦਿੱਤਾ ਹੈ। ਪਰ ਉਹਨਾਂ ਨੇ ਆਪਣੀ ਬਾਣੀ ਵਿੱਚ ਥਾਂ-ਥਾਂ ਪਰਮਾਤਮਾ ਦੀ ਵਿਆਖਿਆ ਕੀਤੀ ਹੈ। ਆਸਾ ਦੀ ਵਾਰ ਬਾਣੀ ਵਿੱਚ ਗੁਰੂ ਜੀ ਕਹਿੰਦੇ ਹਨ। ਆਪੀਨੈ ਆਪ ਸਾਜਿਓ ਆਪੀਨੈ ਰਚਿਓ ਨਾਉ। ਦੁਇ ਕੁਦਰਤਿ ਸਾਜੀਐ ਕਰ ਆਸਣ ਡਿਠੋ ਚਾਉ। ਭਾਵ ਅਰਥ, ਪਰਮਾਤਮਾ ਨੇ ਨਿਰਾਕਾਰ ਰੂਪ ਵਿੱਚ ਆਪਣੀ ਹੋਂਦ ਪ੍ਰਗਟ ਕਰ ਲਈ ਤੇ ਆਪਣਾ ਨਾਮ ਵੀ ਆਪ ਹੀ ਦੱਸ ਦਿੱਤਾ। ਸਤਿਨਾਮ ਮੂਲ ਮੰਤਰ ਦਾ ਦੂਸਰਾ ਸ਼ਬਦ ਹੈ। ਸੱਚ ਅਤੇ ਸੱਚ ਦਾ ਅਰਥ ਹੈ ਸਭ ਤੋਂ ਸ਼ੁੱਧ, ਜਿਸ ਵਿੱਚ ਕੋਈ ਮਿਲਾਵਟ, ਖੋਟ, ਝੂਠ, ਬੁਰਾਈ ਨਹੀਂ ਹੈ। ਸਭ ਕੁਝ ਚੰਗਾ ਹੀ ਚੰਗਾ ਹੈ, ਅਪਵਿੱਤਰ ਕੁਝ ਵੀ ਨਹੀਂ ਹੈ। ਦੂਜੀ ਕੁਦਰਤ ਸਾਜੀ ਤੇ ਉਸ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਕੇ ਕੁਦਰਤ ਦੇ ਕੰਮਾਂ ਨੂੰ ਖੁਸ਼ੀ-ਖੁਸ਼ੀ ਵੇਖਣਾ ਸ਼ੁਰੂ ਕਰ ਦਿੱਤਾ।
ਭਾਵ ਅਰਥ: ਸੱਚ ਪ੍ਰਭੂ ਨੇ ਆਪਣੀ ਹੋਂਦ ਨੂੰ, ਜੋ ਸਰਬ ਉੱਤਮ ਹੈ, ਨੂੰ ਪ੍ਰਗਟ ਕਰਕੇ ਫਿਰ ਕੁਦਰਤ ਤੋਂ ਭਾਵ ਹੈ ਪੂਰੀ ਸ੍ਰਿਸ਼ਟੀ ਦੀ ਹਰ ਇੱਕ ਚੀਜ਼ ਦੀ ਰਚਨਾ ਕਰਕੇ ਆਪ ਉਸ ਵਿੱਚ ਖੁਦ ਬੈਠ ਕੇ ਸਭ ਕੁਝ ਦੇਖਣ ਲੱਗ ਪਿਆ। ਸਤਿਨਾਮ। ਪ੍ਰਭੂ ਦਾ ਨਾਮ ਸਤਿ ਭਾਵ ਸੱਚ ਹੈ, ਭਾਵ ਪ੍ਰਭੂ ਸੱਚ ਹੈ ਤੇ ਉਸ ਦਾ ਨਾਮ ਵੀ ਸੱਚ ਹੈ। ਨਾਮ ਤੋਂ ਭਾਵ ਸੱਚ। ਸੱਚ ਪ੍ਰਭੂ ਦੀ ਅਰਾਧਨਾ ਕਰਨਾ, ਸਿਮਰਨ ਭਾਵ ਯਾਦ ਕਰਨ ਨਾਲ ਸਾਡੇ ਬੁਰੇ ਸੰਸਕਾਰ ਤੇ ਕਰਮ ਖਤਮ ਹੁੰਦੇ ਜਾਂਦੇ ਹਨ। ਪ੍ਰਭੂ ਦੇ ਨੇੜੇ ਹੁੰਦੇ ਜਾਂਦੇ ਹਾਂ, ਜੋ ਸੱਚ ਸੁੱਖਾਂ ਦਾ ਘਰ ਹੈ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਚੌਵੀਵੀਂ ਅਸ਼ਟਪਦੀ ਵਿੱਚ ਇਸ ਤਰ੍ਹਾਂ ਫਰਮਾਉਂਦੇ ਹਨ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਏਹੈ ਆਧਾਰ। ਭਾਵ ਅਰਥ: ਹੇ ਮਨੁੱਖ, ਤੂੰ ਪ੍ਰਭੂ ਦਾ ਨਾਮ ਵਾਰ-ਵਾਰ ਸਿਮਰ, ਭਾਵ ਯਾਦ ਕਰ। ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਮਨੁੱਖ ਦੇ ਜੀਵਨ ਦਾ ਆਧਾਰ, ਨੀਂਹ ਹੈ। ਕਰਤਾ ਪੁਰਖ। ਕਰਤਾ ਭਾਵ ਰਚਨਹਾਰ, ਪੁਰਖ ਭਾਵ ਸੰਪੂਰਨ ਸ੍ਰਿਸ਼ਟੀ ਦਾ ਰਚਨਹਾਰ, ਸਮੁੱਚੇ ਜਗਤ ਦਾ ਡਿਪਾਰਟਿਡ ਯੂਨੀਵਰਸ ਭਾਵ ਸਮੁੱਚੇ ਜਗਤ ਬ੍ਰਹਿਮੰਡ ਦਾ ਰਚਨਹਾਰ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੰਜਵੇਂ ਨਾਨਕ ਇਸ ਤਰ੍ਹਾਂ ਫਰਮਾਉਂਦੇ ਹਨ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ। ਭਾਵ ਅਰਥ: ਨਾਮ ਸੱਚੇ ਪ੍ਰਭੂ ਨੇ ਸਾਰੇ ਜੀਵ ਜੰਤ ਪੈਦਾ ਕੀਤੇ ਹਨ ਅਤੇ ਸਾਰੀ ਸ੍ਰਿਸ਼ਟੀ ਭਾਵ ਬ੍ਰਹਿਮੰਡ ਦੀ ਰਚਨਾ ਕੀਤੀ ਹੈ। ਪ੍ਰਭੂ ਨੇ ਆਕਾਸ਼, ਪਤਾਲ ਤੇ ਸਾਰੇ ਹੀ ਆਕਾਰ ਭਾਵ ਸੂਰਜ, ਚੰਦ, ਤਾਰੇ, ਧਰਤੀਆਂ ਵਗੈਰਾ ਪੈਦਾ ਕੀਤੇ ਹਨ। ਸੱਚੇ ਪ੍ਰਭੂ ਨੇ ਪਹਿਲਾਂ ਆਪਣਾ ਆਪ ਪ੍ਰਗਟ ਕੀਤਾ, ਫਿਰ ਕੁਦਰਤ ਦੀ ਰਚਨਾ ਕੀਤੀ। ਕੁਦਰਤ ਵਿੱਚ ਮਿੱਟੀ, ਹਵਾ, ਪਾਣੀ, ਅੱਗ ਤੇ ਆਕਾਸ਼ ਰਾਹੀਂ ਸਾਰੀ ਉਤਪਤੀ ਹੋਈ।
ਨਿਰਭਉ ਨਿਰਵੈਰ। ਪਰਮਾਤਮਾ ਸੱਚ ਹੈ ਤੇ ਸੱਚ ਪਵਿੱਤਰ ਹੁੰਦਾ ਹੈ। ਸੱਚੇ ਪ੍ਰਭੂ ਨੇ ਖੁਦ ਸ੍ਰਿਸ਼ਟੀ ਨੂੰ ਰਚਿਆ ਹੈ। ਸਾਰੇ ਜਗਤ ਦੇ ਜੀਵਾਂ ਦੀ ਰਚਨਾ ਕੀਤੀ ਹੈ। ਸਭ ਉਸ ਦੇ ਅਧੀਨ ਹੈ। ਇਸ ਕਰਕੇ ਉਹ ਸਭ ਦਾ ਮਾਤਾ-ਪਿਤਾ ਹੈ। ਉਹ ਆਪਣੀ ਰਚਨਾ ਨੂੰ ਪਿਆਰ ਕਰਦਾ ਹੈ। ਇਸ ਕਰਕੇ ਉਹ ਵੈਰ ਕਿਵੇਂ ਕਰ ਸਕਦਾ ਹੈ? ਕਿਸੇ ਤੋਂ ਡਰਦਾ ਨਹੀਂ ਤੇ ਨਾ ਹੀ ਡਰਾਉਂਦਾ ਹੈ। ਨਾ ਉਹ ਵੈਰ ਕਰਦਾ ਹੈ, ਨਾ ਉਸ ਨਾਲ ਕੋਈ ਵੈਰ ਕਰ ਸਕਦਾ ਹੈ। ਅਕਾਲ ਮੂਰਤ। ਕਾਲ ਭਾਵ ਮੌਤ ਜਾਂ ਸਮਾਂ। ਪਰਮਾਤਮਾ ਦੀ ਹੋਂਦ ਕਾਲ ਰਹਿਤ ਹੈ। ਉਸ ਦੀ ਰਚੀ ਹੋਈ ਸ੍ਰਿਸ਼ਟੀ ਵੀ ਕਾਲ ਰਹਿਤ ਹੈ, ਕਿਉਂਕਿ ਸੱਚ ਕਦੇ ਮਰਦਾ ਨਹੀਂ। ਸੱਚ ਨਿਰਆਕਾਰ ਰੂਪ ਹੈ ਤੇ ਸ੍ਰਿਸ਼ਟੀ ਮੂਰਤ ਸਾਕਾਰ ਰੂਪ ਹੈ। ਇਹ ਦੋਨੋਂ ਹੀ ਕਾਲ ਰਹਿਤ ਹਨ, ਭਾਵ ਅਕਾਲ ਹਨ, ਕਿਉਂਕਿ ਸ੍ਰਿਸ਼ਟੀ ਪੰਜ ਤੱਤ ਮਿੱਟੀ, ਅਗਨੀ, ਪਾਣੀ, ਹਵਾ ਤੇ ਆਕਾਸ਼ ਨਾਲ ਰਚੀ ਹੋਈ ਹੈ। ਜਦੋਂ ਕੋਈ ਜੀਵ-ਜੰਤੂ ਜਾਂ ਬਨਸਪਤੀ ਜਾਂ ਸਥੂਲ ਜਾਂ ਅਸਥੂਲ ਵਸਤੂਆਂ ਮਰਦੀਆਂ ਹਨ ਤਾਂ ਪੰਜਾਂ ਤੱਤਾਂ ਵਿੱਚ ਵਿਲੀਨ ਹੋ ਜਾਂਦੀਆਂ ਹਨ। ਅਸਲ ਵਿੱਚ ਭੌਤਿਕ ਸਰੀਰ ਪੰਜ ਤੱਤਾਂ ਵਿੱਚ ਹੀ ਵਿਲੀਨ ਹੁੰਦਾ ਹੈ। ਇਸ ਤਰ੍ਹਾਂ ਸ੍ਰਿਸ਼ਟੀ ਦਾ ਨਾ ਕੁਝ ਵੱਧਦਾ ਤੇ ਨਾ ਕੁਝ ਘਟਦਾ ਹੈ, ਸਿਰਫ਼ ਰੂਪ ਬਦਲ ਜਾਂਦੇ ਹਨ। ਅਜੂਨੀ। ਜੂਨ ਤੋਂ ਰਹਿਤ ਪਰਮਾਤਮਾ ਸੱਚ ਹੈ, ਜੋ ਆਪਣੇ ਆਪ ਤੋਂ ਉਤਪੰਨ ਹੋਇਆ ਹੈ। ਉਹ ਪੰਜ ਤੱਤਾਂ ਤੋਂ ਰਹਿਤ ਹੈ। ਸੱਚ ਜੰਮਦਾ ਨਹੀਂ ਤੇ ਮਰਦਾ ਨਹੀਂ। ਜੂਨਾਂ ਤੋਂ ਭਾਵ ਜਿਵੇਂ ਮਨੁੱਖ, ਪਸ਼ੂ, ਪੰਛੀ, ਹੋਰ ਜੀਵ। ਇਹ ਜੂਨ ਵਿੱਚ ਹਨ, ਜੰਮਦੇ ਤੇ ਮਰਦੇ ਰਹਿੰਦੇ ਹਨ। ਸੈਭੰ। ਸੈਭੰ ਭਾਵ ਸੈ ਪਲੱਸ ਭੰ ਦਾ ਅਰਥ ਹੈ ਖੁਦ ਆਪਣੇ ਆਪ ਤੋਂ, ਸੈਲਫ ਕ੍ਰੀਏਟਿਡ। ਭੰ ਦਾ ਅਰਥ ਹੈ, ਇਸ ਦਾ ਉਚਾਰਨ ਭੰਗ ਹੈ। ਭੰਗ ਤੋਂ ਭਾਵ ਖਲੇਰਨਾ, ਸਪਰੈਡਿੰਗ। ਭਾਵ ਪਰਮਾਤਮਾ ਜੋ ਆਪਣੇ ਆਪ ਤੋਂ ਸੁਤੇ ਸਿੱਧ ਪੈਦਾ ਹੋਇਆ ਅਤੇ ਉਸਨੇ ਆਪਣੇ ਆਪ ਨੂੰ ਆਪਣੀ ਕੀਤੀ ਹੋਈ ਰਚਨਾ ਵਿੱਚ ਖਲੇਰ ਦਿੱਤਾ।
ਗੁਰ ਪ੍ਰਸਾਦਿ। ਭਾਵ ਦੁਨੀਆ ਦਾ ਸਭ ਤੋਂ ਉੱਤਮ ਗਿਆਨ ਸੱਚੇ ਪ੍ਰਭੂ ਨੂੰ ਜਾਣਨਾ ਹੈ, ਜੋ ਸੱਚੇ ਗੁਰੂ ਦੁਆਰਾ ਹੀ ਪ੍ਰਾਪਤ ਹੋ ਸਕਦਾ ਹੈ। ਭਾਵ ਸੱਚੇ ਗੁਰੂ ਦੇ ਰਾਹੀਂ ਪ੍ਰਭੂ ਬਾਰੇ ਸੋਝੀ ਪ੍ਰਾਪਤ ਹੋ ਸਕਦੀ ਹੈ। ਵੀਰੋ ਤੇ ਭੈਣੋ, ਮੈਂ ਆਪਣੀ ਤੁੱਛ ਬੁੱਧੀ ਅਨੁਸਾਰ ਮੂਲ ਗਿਆਨ ਦੇ ਅਰਥ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਅਰਥਾਂ ਵਿੱਚ ਕਮੀ ਹੋ ਸਕਦੀ ਹੈ। ਬੜੇ ਦੁਨੀਆ ਤੇ ਮਹਾਨ ਵਿਦਵਾਨ ਵਿਚਾਰਕ ਹਨ। ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।